ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਮੌਸਮ ਥੋੜ੍ਹਾ ਠੰਡਾ ਲੱਗ ਰਿਹਾ ਸੀਗਾ, ਮੈਨੂੰ ਪੈਰ ਠਰਦੇ ਸੀ, ਤਾਂ ਹੀ ਮੈਂ ਰਾਤ ਨੂੰ ਅੱਜ ਨਾ ਸੈਟਰਡੇ ਨੂੰ ਰਾਤ ਨੂੰ ਮੈਂ ਵੀਡੀਓ ਬਣਾ ਰਹੀ ਹਾਂ ਤੇ ਮੈਂ ਅੰਦਰ ਬੈਠ ਕੇ ਵੀਡੀਓ ਬਣਾਉਣ ਲੱਗੀ, ਪੈਰ ਠਰਦੇ ਸੀਗੇ। ਪਤਾ ਨਹੀਂ ਥੋੜ੍ਹਾ ਜਿਹਾ ਮੈਨੂੰ ਲੱਗਦਾ ਜ਼ੁਕਾਮ ਜ਼ੁਕੂਮ ਜਿਹਾ ਹੋਇਆ ਕਰਕੇ ਵੀ ਥੋੜ੍ਹਾ ਜ਼ਿਆਦਾ ਫੀਲ ਹੁੰਦਾ। ਤੇ ਲਓ ਜੀ, ਪਹਿਲਾਂ ਤਾਂ ਭੈਣਾਂ ਦੇ ਸਵਾਲ ਹੈਗੇ ਆ ਕਿ ਅੱਡੀਆਂ ਫਟਦੀਆਂ ਨੇ, ਉਹਦੇ ਲਈ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਸੌਖਾ ਜਿਹਾ ਤਰੀਕਾ। ਅੱਡੀਆਂ ਸਭ ਦੀਆਂ ਫਟਦੀਆਂ ਨੇ ਸਰਦੀਆਂ 'ਚ, ਮੇਰੀਆਂ ਤਾਂ ਆਪਦੀਆਂ ਫਟਦੀਆਂ ਨੇ। ਤੇ ਸਰਦੀਆਂ 'ਚ ਅੱਡੀਆਂ ਨੂੰ ਬਚਾਉਣ ਵਾਸਤੇ ਕੀ ਕਰਨਾ ਹੈ? ਕਈਆਂ ਦੀਆਂ ਤਾਂ ਬਾਹਲੀਆਂ ਜ਼ਿਆਦਾ ਹੀ ਹੋ ਜਾਂਦੀਆਂ ਨੇ, ਪਰ ਥੋੜ੍ਹੀ ਡਰਾਈ ਜੀਆਂ ਤਾਂ ਵੈਸੇ ਸਭ ਦੀਆਂ ਹੀ ਹੋ ਹੀ ਜਾਂਦੀਆਂ ਨੇ ਜੇ ਆਪਾਂ ਧਿਆਨ ਨਾ ਦਈਏ, ਹੈ ਨਾ। ਤੇ ਅੱਡੀਆਂ ਦੇ ਲਈ ਸਭ ਤੋਂ ਸੌਖਾ ਤਰੀਕਾ ਕੀ ਹੈ? ਕੋਈ ਤੇਲ ਦੇ ਵਿੱਚ ਮੋਮਬੱਤੀ ਪਾਉਣ ਦੀ ਲੋੜ ਨਹੀਂ, ਕੁਛ ਵੀ ਕਰਨ ਦੀ ਲੋੜ ਨਹੀਂ। ਐਲੋਵੇਰਾ ਜੈਲ ਲੈ ਲਓ, ਉਹਦੇ ਵਿੱਚ ਤੁਸੀਂ ਨਾਰੀਅਲ ਦੇ ਤੇਲ ਦੀਆਂ ਬੂੰਦਾਂ ਪਾ ਲਓ ਥੋੜ੍ਹੀਆਂ ਜਿਹੀਆਂ, ਥੋੜ੍ਹਾ ਜਿਹਾ ਨਾਰੀਅਲ ਤੇਲ ਪਾ ਲਓ ਬਸ, ਠੀਕ ਹੈ ਜੀ। ਉਹ ਰਾਤ ਨੂੰ ਲਾ ਕੇ ਪੈ ਜਾਓ, ਥੋੜ੍ਹੇ ਹੀ ਦਿਨਾਂ ਦੇ ਵਿੱਚ ਅੱਡੀਆਂ ਜਿਹੜੀਆਂ ਤੁਹਾਡੀਆਂ ਵਧੀਆ ਬਣ ਜਾਣਗੀਆਂ, ਮੁਲਾਇਮ ਪੂਰੀਆਂ, ਠੀਕ ਹੈ ਜੀ। ਨਾਰੀਅਲ ਤੇਲ ਤਾਂ ਬੜਾ ਵਧੀਆ ਇਸ ਚੀਜ਼ ਲਈ, ਐਲੋਵੇਰਾ ਜੈਲ ਪਲੱਸ ਨਾਰੀਅਲ ਤੇਲ ਸਭ ਤੋਂ ਵਧੀਆ ਤਰੀਕਾ, ਸੌਖਾ ਜਿਹਾ ਤਰੀਕਾ। ਬਣਾਓ, ਬਣਾ ਕੇ ਆਪਦੇ ਸਿਰਹਾਣੇ ਰੱਖ ਲਓ ਛੋਟੀ ਜਿਹੀ ਕਿਸੇ ਡੱਬੀ ਦੇ ਵਿੱਚ, ਤੇ ਬਸ ਉਹ ਰਾਤ ਨੂੰ ਪੈਣ ਲੱਗੇ ਤੁਸੀਂ ਇੱਕ ਵਾਰੀ ਮਾਲਿਸ਼ ਕਰ ਲਈ। ਤੇ ਹਜੇ ਤਾਂ ਮੌਸਮ ਠੀਕ ਹੈ, ਜਦੋਂ ਬਾਹਲੀ ਠੰਡ ਜਿਹੀ ਹੋ ਜਾਂਦੀ ਹੈ ਉਦੋਂ ਤਾਂ ਜੀਅ ਵੀ ਨਹੀਂ ਕਰਦਾ ਹੈਗਾ ਪੈਰਾਂ 'ਤੇ ਹੱਥ ਲਾਉਣ ਨੂੰ, ਤੇ ਹਜੇ ਠੀਕ ਹੈਗਾ। ਹੁਣ ਇਹ ਤੁਸੀਂ ਬਣਾ ਲਓ ਤੇ ਅੱਡੀਆਂ ਠੀਕ ਰਹਿਣਗੀਆਂ ਤੁਹਾਡੀਆਂ, ਠੀਕ ਹੈ। ਸੋ ਦਿਨ 'ਚ ਵੀ ਜੇ ਤੁਸੀਂ ਲਾਉਣਾ ਹੋਵੇ, ਜਿਵੇਂ ਨਹਾ ਨੂਹ ਕੇ ਵਿਹਲੇ ਹੁੰਦੇ ਹੋ, ਲਾ ਕੇ ਤੇ ਉੱਪਰ ਦੀ ਸੌਕਸ ਵਗੈਰਾ ਪਾ ਲਓ, ਉਹ ਵੀ ਸਹੀ ਰਹਿੰਦਾ। ਤੇ ਸਭ ਤੋਂ ਬੈਸਟ ਤਰੀਕਾ ਜੀ, ਔਰ ਬਹੁਤ ਜ਼ਿਆਦਾ ਸਕਸੈਸਫੁਲ ਵੀ ਹੈ, ਠੀਕ ਹੈ। ਤੇ ਇਹ ਤਾਂ ਹੋ ਗਿਆ ਆਪਣਾ ਅੱਡੀਆਂ ਦਾ ਕੰਮ। ਅੱਜ ਨਾ ਮੈਂ ਇੱਕ ਮੇਰੇ ਕੁਲੀਗ ਹੈ ਮੇਰੇ ਨਾਲ ਮੈਡਮ ਆ ਰਹੇ ਸੀਗੇ, ਜਦੋਂ ਅਸੀਂ ਗੱਡੀ 'ਚ ਆਉਂਦੇ ਆਉਂਦੇ ਰਸਤੇ 'ਚ ਉਹਨਾਂ ਦਾ ਘਰ ਹੈ, ਮੈਂ ਉਹਨਾਂ ਨੂੰ ਉਤਾਰਦੀ ਹੁੰਦੀ ਹਾਂ। ਤੇ ਉਹਨਾਂ ਨੇ ਮੇਰੇ ਤੋਂ ਸੂਟ ਬਾਏ ਕੀਤਾ ਤੇ ਮੈਨੂੰ ਕਹਿੰਦੇ ਵੀ ਮੈਂ ਨਾ ਪੈਸੇ ਵੀ ਕੱਲ੍ਹ ਨੂੰ ਤਾਂ ਸੰਡੇ ਹੈਗਾ, ਵੀ ਪਰਸੋਂ ਮੈਂ ਪੱਕਾ ਲੈ ਆਉਂਗੀ, ਤੁਹਾਨੂੰ ਕਾਹਲੀ ਤਾਂ ਨਹੀਂ? ਮੈਂ ਕਿਹਾ ਵੀ ਨਹੀਂ, ਮੈਨੂੰ ਕੀ ਕਾਹਲੀ ਹੈ ਪੈਸਿਆਂ ਦੀ ਐਡੀ, ਪੈਸੇ ਕਿਹੜਾ ਕਿਤੇ ਚੱਲੇ ਆ, ਕੋਈ ਚੱਕਰ ਨਹੀਂ, ਹੈ ਨਾ। ਤੇ ਕਹਿੰਦੀ ਨਹੀਂ, ਮੈਨੂੰ ਆਪ ਨੂੰ ਐਂ ਜੇ ਹੁੰਦਾ ਵੀ ਜਲਦੀ ਪੈਸੇ ਦੇਵਾਂ ਅਗਲੇ ਦੇ। ਮੈਂ ਕਿਹਾ ਨਹੀਂ ਨਹੀਂ, ਆਪਾਂ ਤਾਂ ਰੋਜ਼ ਮਿਲਣਾ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਲੈ ਆਇਓ, ਮੈਨੂੰ ਕੋਈ ਕਾਹਲੀ ਨਹੀਂ ਹੈ। ਤੇ ਫਿਰ ਨਾ ਜੀ ਮੈਂ ਐਂ ਦੱਸਣ ਲੱਗ ਗਈ, ਮੈਂ ਕਿਹਾ ਨਾ ਵੀ ਮੈਂ ਤਾਂ ਔਨਲਾਈਨ ਵੀ ਅਗਲੇ 'ਤੇ ਇੰਨਾ ਵਿਸ਼ਵਾਸ ਕਰਦੀ ਹਾਂ। ਬਹੁਤ ਭੈਣਾਂ ਇਹੋ ਜਿਹੀਆਂ ਨੇ ਜੀ ਜਿਨ੍ਹਾਂ ਨਾਲ ਜਿਹੜੀਆਂ ਮੇਰੇ ਨਾਲ ਬੜੀਆਂ ਪੁਰਾਣੀਆਂ ਜੁੜੀਆਂ ਨੇ, ਤੇ ਜਦੋਂ ਉਹਨਾਂ ਨੇ ਸੂਟ ਕਹਿਣਾ ਵੀ ਇਹ ਸਾਡਾ ਸੂਟ ਬੁੱਕ ਕਰ ਦਿਓ, ਬੁੱਕ ਕਰਨ ਦਾ ਮਤਲਬ ਇਹ ਨਹੀਂ ਮੇਰਾ ਉਹਨਾਂ ਨਾਲ ਕਿ ਪੈਸੇ ਭੇਜਣਗੀਆਂ ਤਾਂ ਬੁੱਕ ਹੈ। ਉਹਨਾਂ ਦਾ ਸੂਟ ਆ ਜਿਹੜਾ ਉਹ ਨਾਲ ਦੀ ਨਾਲ ਪੈਕ ਹੋ ਜਾਂਦਾ ਤੇ ਪਾਰਸਲ ਚਲੇ ਜਾਂਦਾ। ਬਸ ਉਹਨਾਂ ਨੂੰ ਫੋਟੋ ਪਾ ਦਿੰਦੀ ਆ ਉਹਨਾਂ ਨੂੰ ਪਾਰਸਲ ਦੀ, ਜਦੋਂ ਮਰਜ਼ੀ ਉਹ ਪੈਸੇ ਪਾਉਣ। ਮੈਨੂੰ ਪਤਾ ਹੁੰਦਾ ਵੀ ਮੈਂ ਨੋਟ ਵੀ ਨਾ ਕਰਾਂ, ਮੈਂ ਕਦੇ ਨੋਟ ਵੀ ਨਹੀਂ ਕਰਿਆ। ਇੱਕ ਨਾ ਹਰਪਾਲ ਭੈਣ ਨੇ ਜੀ ਲੁਧਿਆਣੇ ਤੋਂ, ਉਹਨਾਂ ਨੇ ਜਦੋਂ ਵੀ ਸੂਟ ਲੈਣਾ ਮੈਂ ਚੁੱਪ ਕਰਕੇ ਭੇਜ ਦੇਣਾ। ਇੱਕ ਦੋ ਵਾਰੀ ਤਾਂ ਨਾ ਜੀ ਉਹਨਾਂ ਦਾ ਆਪਦਾ ਹੀ ਫੋਨ ਆਇਆ ਵੀ ਮੈਂ ਤੁਹਾਡੇ ਇੰਨੇ ਪੈਸੇ ਦੇਣੇ, ਤੁਹਾਡੇ ਯਾਦ ਹੈ? ਕਈ ਵਾਰੀ ਤਾਂ ਮੇਰੇ ਯਾਦ ਵੀ ਨਹੀਂ ਹੁੰਦਾ ਹੈ ਨਾ, ਫਿਰ ਮੈਨੂੰ ਆਪ ਨੂੰ ਐਂ ਵੀ ਫੀਲ ਹੁੰਦਾ ਵੀ ਅਗਲਾ ਕਹੂਗਾ ਚੰਗਾ ਕੰਮ ਕਰਦੀ ਹੈ, ਯਾਦ ਤਾਂ ਕੁਛ ਰਾਤ ਹੀ ਨਹੀਂ ਹੈਗੀ ਹੈ ਨਾ। ਤੇ ਚਲੋ ਵੈਸੇ ਪਰਮਾਤਮਾ ਆਪੇ ਸਾਥ ਦੇਈ ਜਾਂਦਾ ਹੁੰਦਾ ਜੀ। ਇੱਕ ਭੈਣ ਨੇ ਅਮਨਪ੍ਰੀਤ ਗਰੇਵਾਲ, ਉਹ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਪਿੰਡ ਆ ਉਹਨਾਂ ਦਾ, ਤੇ ਪਿੰਡ ਦਾ ਨਾਂ ਕੀ ਹੈ ਮੈਂ ਭੁੱਲ ਗਈ, ਪੱਕੇ ਦਰਵਾਜ਼ੇ ਕੋਲੇ ਘਰ ਹੈ ਜੀ ਉਹਨਾਂ ਦਾ, ਨਾਮ ਭੁੱਲ ਗਈ, ਪਿੰਡ ਦਾ ਨਾਮ ਭੁੱਲ ਗਈ ਉਹਨਾਂ ਦਾ। ਤੇ ਉਹ ਭੈਣ ਦੇ ਵੀ ਬਸ ਜਦੋਂ ਉਹਨਾਂ ਦੀ ਫੋਟੋ ਆ ਗਈ, ਮੈਂ ਉਹਨਾਂ ਨੂੰ ਪੁੱਛਣਾ ਵੀ ਨਹੀਂ ਹੈਗਾ ਵੀ ਤੁਹਾਨੂੰ ਚਾਹੀਦਾ, ਉਹਨਾਂ ਨੇ ਸਿਰਫ ਫੋਟੋ ਭੇਜਣੀ ਹੈ, ਪਾਰਸਲ ਉਹਨਾਂ ਦਾ ਚਲਿਆ ਜਾਊਗਾ ਬਸ ਅਗਲੇ ਦਿਨ। ਸੋ ਇੱਦਾਂ ਹੋਰ ਬਹੁਤ ਸਾਰੀਆਂ ਭੈਣਾਂ ਨੇ ਜੀ, ਇਸੇ ਤਰ੍ਹਾਂ ਹੀ ਸੀਮਾ ਭੈਣ ਨੇ ਇੱਧਰ ਚੰਡੀਗੜ੍ਹ ਵੱਲ ਹੈਗਾ ਉਹਨਾਂ ਦਾ ਤੇ ਪਿੰਡ ਚੁੰਨੀ ਕਲਾਂ, ਚੁੰਨੀ ਖੁਰਦ ਪਿੰਡ ਆ ਉਹਨਾਂ ਦਾ। ਉਹਨਾਂ ਦਾ ਬਸ ਜਿਹੜਾ ਵੀ ਉਹਨਾਂ ਨੇ ਸੂਟ ਲੈਣਾ ਹੈ ਚੁੱਪ ਕਰਕੇ ਭੇਜ ਦੇਣਾ, ਜਦੋਂ ਮਰਜ਼ੀ ਹੁਣ ਉਹਨੇ ਪੈਸੇ ਪਾ ਹੀ ਦੇਣੇ, ਕਿਉਂਕਿ ਮੈਨੂੰ ਉਹਨਾਂ ਦਾ ਫਿਕਰ ਨਹੀਂ ਹੁੰਦਾ, ਉਹਨਾਂ ਨੇ ਉਹਨਾਂ ਦੇ ਪੈਸੇ ਆ ਹੀ ਜਾਣੇ ਹੁੰਦੇ ਆ। ਤੇ ਇਸ ਤਰ੍ਹਾਂ ਹੋਰ ਵੀ ਹੈਗੀਆਂ ਨੇ ਜਿਨ੍ਹਾਂ ਦੇ ਹੁਣ ਕਈ ਵਾਰੀ ਨਾਂ ਨਹੀਂ, ਲਖਵਿੰਦਰ ਕੌਰ ਭੈਣ ਨੇ, ਉਹਨਾਂ ਦੇ ਪੈਸੇ ਇਸ ਤਰ੍ਹਾਂ ਹੀ ਵੀ ਸੂਟ ਚਲੇ ਜਾਂਦੇ ਆ ਤੇ ਪੈਸੇ ਪੂਸੇ ਆਪੇ ਆਉਂਦੇ ਫਿਰਦੇ ਰਹਿੰਦੇ ਆ ਹੈ ਨਾ। ਤੇ ਮੈਨੂੰ ਨਹੀਂ ਲੱਗਦਾ ਕਿ ਵੀ ਲੋਕ ਇਸ ਤਰ੍ਹਾਂ ਕਿਸੇ ਨਾਲ ਕੋਈ ਠੱਗੀ ਮਾਰਦੇ ਆ, ਮੈਂ ਸੋਚਦੀ ਸੀ ਤੇ ਪਰ ਮਾਰਦੇ ਨੇ। ਦੋ ਭੈਣਾਂ ਨੇ ਮੇਰੇ ਨਾਲ ਠੱਗੀ ਮਾਰੀ ਹੈ ਜੀ। ਇੱਕ ਵਾਰੀ ਤਾਂ ਮੈਂ ਨਾ ਔਨਲਾਈਨ ਸ਼ਾਪਿੰਗ ਕਰਨ ਤੋਂ ਮੈਂ ਤਾਂ ਹੀ ਕਹਿਣੀ ਹੁੰਦੀ ਆ ਕਿ ਭੈਣਾਂ ਮੈਂ ਕਹਿੰਦੀ ਧੰਨ ਦੀਆਂ ਨੇ ਜਿਹੜੀਆਂ ਔਨਲਾਈਨ ਸ਼ਾਪਿੰਗ ਕਰਦੀਆਂ ਨੇ ਔਰ ਮਹਿੰਗੀ ਮਹਿੰਗੀ ਸ਼ਾਪਿੰਗ ਕਰਦੀਆਂ ਨੇ। ਇਹ ਵੀ ਵਿਸ਼ਵਾਸ ਦੀ ਗੱਲ ਹੈ ਜੀ, ਤੁਹਾਨੂੰ ਕਿੰਨਾ ਵਿਸ਼ਵਾਸ ਕਰਨਾ ਪੈਂਦਾ। ਕਈ ਵਾਰੀ ਪੰਜ ਪੰਜ ਸੱਤ ਸੱਤ ਦਸ ਦਸ ਹਜ਼ਾਰ ਪੰਦਰਾਂ ਪੰਦਰਾਂ ਹਜ਼ਾਰ ਦੀ ਸ਼ਾਪਿੰਗ ਭੈਣਾਂ ਹੀ ਕਰ ਲੈਂਦੀਆਂ ਨੇ ਹੈ ਨਾ। ਹੁਣ ਬਾਹਰਲੀਆਂ ਭੈਣਾਂ ਉਹ ਚੱਲ ਜਿਹੜੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਹੀ ਮਤਲਬ ਕਿ ਸ਼ਾਪਿੰਗ ਕਰ ਲੈਂਦੀਆਂ ਨੇ। ਉਹ ਵੀ ਮੈਂ ਕਹਿੰਦੀ ਹੁੰਦੀ ਆ ਵੀ ਉਹਨਾਂ ਦਾ ਕਿੱਡਾ ਵੱਡਾ ਦਿਲ ਹੈ ਹੈ ਨਾ, ਕਿੰਨਾ ਵਿਸ਼ਵਾਸ ਕਰਕੇ ਅਗਲੇ ਤੋਂ ਪੈਸੇ ਭੇਜ ਦੇਣੇ ਆ, ਤੁਹਾਡੀ ਚੀਜ਼ ਬਾਅਦ 'ਚ ਆਉਣੀ ਹੈ, ਉਦੋਂ ਬਾਅਦ ਪਤਾ ਨਹੀਂ ਉਹ ਚੀਜ਼ ਕਿਹੋ ਜਿਹੀ ਨਿਕਲਦੀ ਹੈ ਹੈ ਨਾ। ਤੇ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਉਹ ਕਿੰਨਾ ਵਿਸ਼ਵਾਸ ਕਰਦੀਆਂ ਨੇ। ਪਰ ਮੈਨੂੰ ਐਂ ਲੱਗਦਾ ਕਿ ਤੁਸੀਂ ਇੱਥੇ ਜੇ ਕਿਸੇ ਨਾਲ ਵਿਸ਼ਵਾਸਘਾਤ ਕਰਦੇ ਹੋ ਨਾ, ਉਹਦੀ ਕਚਹਿਰੀ 'ਚ ਵਿਸ਼ਵਾਸਘਾਤ ਨਹੀਂ ਕਿਸੇ ਨਾਲ ਕਰ ਸਕਦੇ ਤੁਸੀਂ, ਇੱਥੇ ਹੀ ਨਿਕਲਣਾ ਜੀ। ਨਿਤਾਰੇ ਆ ਨਾ ਜਿਹੜੇ ਉਹ ਇੱਥੇ ਹੀ ਹੁੰਦੇ ਆ, ਨਰਕ ਸੁਰਗ ਆਪਾਂ ਕਹਿ ਦਿੰਦੇ ਹਾਂ, ਉਹ ਤਾਂ ਕਿਸੇ ਨੇ ਦੇਖਿਆ ਹੀ ਨਹੀਂ। ਤੇ ਨਰਕ ਸੁਰਗ ਸਾਰਾ ਇੱਥੇ ਹੀ ਹੈ ਔਰ ਨਿਤਾਰੇ ਇੱਥੇ ਹੀ ਹੋ ਜਾਂਦੇ ਨੇ। ਮੈਨੂੰ ਐਂ ਹੁੰਦਾ ਵੀ ਵੀ ਮੈਂ ਮੇਰੇ ਹੱਥੋਂ ਕਦੇ ਵੀ ਕਿਸੇ ਦਾ ਕੁਛ ਇਹੋ ਜਿਹਾ ਨਾ ਹੋਵੇ ਕਿ ਮੈਂ ਪੰਜੀ ਵੀ ਕਿਸੇ ਦੀ ਖਾ ਲਾਂ ਨਜਾਇਜ਼, ਕਿਉਂਕਿ ਭਰਨੀ ਪੈਣੀ ਆ ਉਹ। ਇਸ ਕਰਕੇ ਕਦੇ ਵੀ। ਹੈਲੋ, ਹਾਂਜੀ। ਸੋ ਮੈਨੂੰ ਮੈਨੂੰ ਬਹੁਤ ਡਰ ਲੱਗਦਾ ਹੁੰਦਾ ਕਿ ਹਿਸਾਬ ਕਿਤਾਬ ਹੈ ਜਿਹੜੇ ਉਹ ਇਸੇ ਜਨਮ ਦੇ ਵਿੱਚ ਹੀ ਹੋ ਜਾਣੇ ਚਾਹੀਦੇ ਨੇ, ਜੇ ਕਿਸੇ ਦਾ ਮੇਰੇ ਵੱਲ ਪੰਜੀ ਵੀ ਨਾ ਹੋਵੇ, ਪਤਾ ਨਹੀਂ ਕਿੰਨੇ ਕੁ ਗੁਣਾ ਕਰਕੇ ਵਾਪਸ ਦੇਣੀ ਪੈਣੀ ਹੈ ਅਤੇ ਵਾਰ-ਵਾਰ ਜਨਮ ਲੈਣੇ ਪੈਣੇ ਆ ਹੈ ਨਾ। ਅਤੇ ਇਹ ਜਨਮ ਕਾਹਦੇ ਨੇ ਜੀ, ਦੁੱਖਾਂ ਵਾਲੇ ਹੀ ਨੇ ਬਸ, ਇਹ ਤਾਂ ਤਕਲੀਫਾਂ ਵਾਲੇ ਹੀ ਨੇ, ਪਤਾ ਨਹੀਂ ਕੀ ਲਾਈਫ ਦੇ ਵਿੱਚ ਕੀ ਕੁਛ ਚੱਲਦਾ ਰਹਿੰਦਾ।
ਤੇ ਪਰ ਮੇਰੇ ਨਾਲ ਨਾ ਦੋ ਵਾਰ ਧੋਖਾ ਹੋ ਗਿਆ। ਤੇ ਕਈ ਵਾਰੀ ਨਾ ਹੋਰਾਂ ਭੈਣਾਂ ਤੋਂ ਵੀ ਵਿਸ਼ਵਾਸ ਉੱਠ ਜਾਂਦਾ। ਜਿਵੇਂ ਕਹਿੰਦੇ ਆ ਵੀ ਕਸੂਰ ਤਾਂ ਇੱਕ ਦਾ ਹੁੰਦਾ, ਬਦਨਾਮ ਸਾਰੇ ਹੀ ਹੋ ਜਾਂਦੇ ਨੇ। ਹੁਣ ਕੋਈ ਦੋ ਹਜ਼ਾਰ ਬਾਈ ਸੌ ਰੁਪਈਆ ਕੋਈ ਜ਼ਿਆਦਾ ਰੁਪਈਆ ਨਹੀਂ ਹੁੰਦਾ, ਪਰ ਫਿਰ ਵੀ ਆਪਾਂ ਮਿਹਨਤ ਕਰਦੇ ਹਾਂ ਜੀ ਸਾਰਾ ਦਿਨ, ਤੁਹਾਨੂੰ ਪਤਾ ਹੀ ਹੈ। ਮੇਰੀ ਮਿਹਨਤ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਊਰੀ ਵਾਂਗੂ ਘੁੰਮਦੀ ਰਹਿੰਦੀ ਹਾਂ। ਮੈਨੂੰ ਲੱਗਦਾ ਵੀ ਮੇਰੇ ਕੋਲ ਜਮ੍ਹਾਂ ਹੀ ਰੈਸਟ ਕਰਨ ਦਾ ਪੂਰਾ ਟਾਈਮ ਨਹੀਂ ਹੁੰਦਾ। ਮੈਂ ਕਦੇ ਵੀ ਬੇਫਿਕਰੀ ਨਹੀਂ ਹੋ ਕੇ ਆਏ ਵੀ ਦਿਨੇ ਪਈ ਹੈਗੀ ਵੀ ਅੱਜ ਵੀ ਸਕੂਲੋਂ ਆ ਗਈ ਤੇ ਆਰਾਮ ਨਾਲ ਮੈਂ ਪੈ ਜਾ, ਹਨਾ। ਮੇਰੇ ਦਿਮਾਗ ਦੇ ਵਿੱਚ ਕਿੰਨਾ ਦਿਮਾਗੀ ਕੰਮ ਹੁੰਦਾ, ਇੰਨਾ ਸਟ੍ਰੈਸ, ਪਹਿਲਾਂ ਸਕੂਲ ਦੇ ਵਿੱਚ, ਫਿਰ ਇੱਥੇ ਹੈ ਨਾ, ਕਿਸੇ ਦਾ ਕੋਈ ਚੀਜ਼ ਰਹਿ ਨਾ ਜਾਵੇ, ਅਗਲੇ ਦੇ ਪੈਸੇ ਆਏ ਹੋਏ ਨੇ, ਪ੍ਰੋਪਰ ਚੀਜ਼ ਪਹੁੰਚਣੀ ਚਾਹੀਦੀ ਹੈ। ਤੇ ਮਤਲਬ ਮਤਲਬ ਮੇਰੇ ਦਿਮਾਗ ਦੇ ਵਿੱਚ ਸਾਰਾ ਦਿਨ ਕੁਛ ਨਾ ਕੁਛ ਸਟ੍ਰੈਸ ਇੱਦਾਂ ਦਾ ਕੰਮ ਨੂੰ ਲੈ ਕੇ ਚੱਲਦਾ ਰਹਿੰਦਾ। ਕਦੇ ਮੈਂ ਬੇਫਿਕਰੀ ਹੋ ਕੇ ਦਿਨੇ ਪਈ ਨਹੀਂ ਹੈਗੀ ਵੀ ਪੈ ਜਾਓ ਆਰਾਮ ਨਾਲ, ਠੰਡ ਹੈ, ਕੰਬਲ ਓੜ੍ਹ ਕੇ ਪੈ ਜਾਓ। ਤੇ ਗਰਮੀ ਸਰਦੀ ਸਾਰੀਆਂ ਮੇਰੀਆਂ ਇਸ ਤਰ੍ਹਾਂ ਹੀ ਨਿਕਲਦੀਆਂ ਨੇ। ਚਲੋ ਮਿਹਨਤ ਕਰਦੇ ਹਾਂ ਆਪਾਂ, ਪਰ ਕਦੇ ਵੀ ਮਿਹਨਤ ਦਾ ਜਿਹੜਾ ਮਤਲਬ ਦੂਜੇ ਨੂੰ ਧੋਖਾ ਨਹੀਂ ਦੇਣਾ ਚਾਹੀਦਾ। ਕਮ ਸੇ ਕਮ ਅਗਲੇ ਦੀ ਮਿਹਨਤ ਆ ਜਿਹੜੀ, ਉਹਦਾ ਮੁੱਲ ਤਾਂ ਜ਼ਰੂਰ ਅਗਲੇ ਨੂੰ ਦੇਣਾ ਚਾਹੀਦਾ। ਅਗਲੇ ਨੇ ਤੁਹਾਨੂੰ ਚੀਜ਼ ਦਿੱਤੀ ਹੈ, ਤੁਸੀਂ ਉਹ ਉਹਦੀ ਮਤਲਬ ਪ੍ਰੋਪਰ ਪੇਮੈਂਟ ਹੀ ਨਹੀਂ ਕਰ ਰਹੇ। ਤੇ ਮੈਨੂੰ ਐਂ ਲੱਗਦਾ ਅਗਲੇ ਦਾ ਪਾਉਣ ਨੂੰ ਵੀ ਕੀ ਜੀ ਕਰੂਗਾ ਉਹੋ ਜਿਹਾ ਸੂਟ ਜਿਹੜਾ ਤੁਹਾਡੇ ਕੋਲੇ ਚਲਿਆ ਗਿਆ, ਪਰ ਜਿਹੜਾ ਤੁਹਾਡੇ ਕੋਲੇ ਚਲਿਆ ਗਿਆ ਪਰ ਤੁਸੀਂ ਉਹਦੀ ਪੇਮੈਂਟ ਹੀ ਨਹੀਂ ਦਿੱਤੀ। ਤੁਸੀਂ ਫ੍ਰੀ ਦੇ ਵਿੱਚ ਉਹ ਚੀਜ਼ ਪਾਉਣ ਦਾ ਤੁਹਾਨੂੰ ਸਵਾਦ ਹੀ ਕੀ ਆਊਗਾ? ਸਵਾਦ ਤਾਂ ਮੈਨੂੰ ਲੱਗਦਾ ਉਸੇ ਦਾ ਹੀ ਆਉਂਦਾ ਕਿ ਅਸੀਂ ਜੋ ਚੀਜ਼ ਲਈ ਆ ਉਹਦਾ ਕਮ ਸੇ ਕਮ ਮੁੱਲ ਤਾਂ ਉਤਾਰੀਏ, ਹੈ ਨਾ। ਤੁਸੀਂ ਆਪਦੀ ਪ੍ਰੋਬਲਮ ਦੱਸ ਦਿਓ ਵੀ ਸਾਨੂੰ ਆਹ ਪ੍ਰੋਬਲਮ ਹੈ ਜੀ, ਅਸੀਂ ਇੰਨੀ ਦੇਰ ਬਾਅਦ ਪੇਮੈਂਟ ਕਰਾਂਗੇ। ਅਗਲੇ ਨੇ ਮੈਨੂੰ ਕਹਿ ਤਾ ਵੀ ਸੋਲਾਂ ਸਤਾਰਾਂ ਤਰੀਕ ਤੱਕ ਸਾਡਾ ਨਾ ਸੂਟ ਨਾ ਭੇਜਿਓ, ਵੀ ਸਾਡੇ ਤੋਂ ਪੇਮੈਂਟ ਅਸੀਂ ਉਦੋਂ ਬਾਅਦ ਹੀ ਕਰਾਂਗੇ, ਪਰ ਮੇਰਾ ਬੁੱਕ ਕਰਕੇ ਰੱਖ ਦਿਓ। ਉਹ ਬਾਈ ਚਾਂਸ ਉਹਨਾਂ ਦਾ ਮੈਂ ਪਾਰਸਲ ਰੈਡੀ ਕਰਤਾ ਸੀਗਾ, ਕਿਉਂਕਿ ਅੱਗੇ ਵੀ ਲੈਂਦੇ ਨੇ ਤੇ ਆਪਣਾ ਵਿਸ਼ਵਾਸ ਬਣਿਆ ਹੋਇਆ, ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ। ਤੇ ਉਸ ਤੋਂ ਬਾਅਦ ਉਹਨਾਂ ਦਾ ਰਾਤ ਨੂੰ ਕਿਤੇ ਗਿਆਰਾਂ ਸਾਢੇ ਗਿਆਰਾਂ ਮੈਸੇਜ ਆਇਆ ਵੀ ਪੇਮੈਂਟ ਅਸੀਂ ਲੇਟ ਕਰਾਂਗੇ, ਤੁਸੀਂ ਰੱਖ ਦਿਓ ਸਾਡਾ। ਤੇ ਮੈਂ ਸਵੇਰੇ ਭੁੱਲ ਗਈ ਉੱਠ ਕੇ ਤੇ ਬੀਬੀ ਨੂੰ ਦੱਸਣਾ, ਉਹ ਪਾਰਸਲਾਂ ਦੇ ਵਿੱਚ ਪਾਰਸਲ ਚਲਿਆ ਗਿਆ। ਹੁਣ ਦੇਖ ਲਓ ਜੀ, ਮੈਂ ਇੰਨੇ ਘਰੋਂ ਰੋਜ਼ ਫੋਨ ਕਰਦੀ ਹਾਂ, ਹੁਣ ਤਾਂ ਮੈਂ ਰੋਜ਼ ਕਰਨੋਂ ਹੀ ਹਟ ਗਈ। ਫੋਨ ਵੀ ਕਰਦੀ ਹਾਂ, ਮੈਸੇਜ ਵੀ ਪਾਉਣੀ ਆ, ਇੱਕ ਵੀ ਮੈਸੇਜ ਦਾ ਜਵਾਬ ਨਹੀਂ ਹੈ, ਨਾ ਕੋਈ ਫੋਨ ਚੱਕਦੇ ਨੇ। ਮੈਸੇਜ ਜਾ ਰਿਹਾ ਉਹਨਾਂ ਕੋਲੇ, ਉਹ ਦੇਖ ਰਹੇ ਨੇ, ਮੈਸੇਜ ਬੋਲ ਬੋਲ ਕੇ ਪਾ ਰਹੀ ਹਾਂ ਵੀ ਮੇਰੀ ਪੇਮੈਂਟ ਤਾਂ ਪਾ ਦਿਓ ਤੁਸੀਂ। ਨਾ ਜਮ੍ਹਾਂ ਸਿਰ ਤੇ ਜੂੰ ਨਹੀਂ ਸਰਕੀ ਜੀ ਉਹਨਾਂ ਦੇ। ਮੈਂ ਹੈਰਾਨ ਹੀ ਹੋ ਗਈ ਵੀ ਇਹੋ ਜਿਹੇ ਲੋਕ ਵੀ ਹੈਗੇ ਨੇ ਦੁਨੀਆ 'ਚ। ਤੇ ਮੈਨੂੰ ਬੜਾ ਅਜੀਬ ਲੱਗਦਾ ਹੈ ਨਾ ਇਸ ਤਰ੍ਹਾਂ ਦਾ ਬਿਹੇਵੀਅਰ ਵੀ ਤੁਸੀਂ ਅਗਲੇ ਦੀ ਗੱਲ ਹੀ ਨਹੀਂ ਸੁਣ ਰਹੇ, ਵੀ ਅਗਲਾ ਤੁਹਾਨੂੰ ਮੈਸੇਜ ਪਾ ਰਿਹਾ, ਤੁਹਾਨੂੰ ਫੋਨ ਕਰ ਰਿਹਾ, ਤੁਸੀਂ ਫੋਨ ਚੱਕੋ, ਆਪਦੀ ਪ੍ਰੋਬਲਮ ਦੱਸੋ ਕਿ ਇੰਨੀ ਦੇਰ ਅਸੀਂ ਕਰ ਨਹੀਂ ਸਕਦੇ। ਤੇ ਪਰ ਨਾ ਨਾ ਤਾਂ ਕੋਈ ਫੋਨ ਚੱਕ ਰਹੇ ਨੇ, ਨਾ ਉਹ ਕੋਈ ਮੈਸੇਜ ਦਾ ਜਵਾਬ ਦੇ ਰਹੇ ਨੇ। ਮੈਨੂੰ ਬੜਾ ਦੁੱਖ ਹੁੰਦਾ। ਤੇ ਇਸੇ ਤਰ੍ਹਾਂ ਹੀ ਮੈਂ ਕਿਸੇ ਤੋਂ ਦੁਪੱਟਾ ਮੰਗਾਇਆ ਸੀ ਮਲੋਟ ਤੋਂ, ਤੇ ਉਹ ਵੀ ਮੇਰੇ ਪਿੱਛੇ ਪੈ ਰਹੇ ਕਿ ਸਾਡਾ ਅਸੀਂ ਪੇਂਟ ਦਾ ਕੰਮ ਕਰਦੇ ਹਾਂ।
ਤੇ ਇੱਕ ਮੈਨੂੰ, ਮੈਂ ਨਾ ਵਿੱਚੋਂ ਦੀ ਵਲੌਗ ਛੱਡ ਕੇ ਰੋਟੀ ਖਾਣ ਲੱਗੀ ਸੀ, ਭੁੱਖ ਵੀ ਲੱਗੀ ਪਈ ਸੀ ਹੁਣ ਮੈਨੂੰ, ਅੱਜ ਸਾਰੇ ਦਿਨ ਦੀ ਰੋਟੀ ਸਵੇਰ ਦੀ ਖਾਧੀ ਹੁੰਦੀ ਹੈ। ਤੇ ਮੈਂ ਗੱਲ ਕਰਦੀ ਸੀਗੀ ਕਿ ਇੱਕ ਨਾ ਮੈਨੂੰ ਮਲੋਟ ਤੋਂ ਫੋਨ ਆਇਆ ਕਿ ਅਸੀਂ ਨਾ ਪੇਂਟ ਕਰਦੇ ਹਾਂ, ਤੇ ਉਹਨਾਂ ਨੇ ਮੈਨੂੰ ਬਹੁਤ ਸਾਰੀਆਂ ਫੋਟੋ ਦੁਪੱਟਿਆਂ ਦੁਪੱਟਿਆਂ ਦੀਆਂ ਪਾਈਆਂ ਵੀ ਸਾਡੇ ਤੋਂ ਲੈ ਲਓ, ਵੀਡੀਓ 'ਚ ਪਾ ਦਿਓ, ਜੇ ਤੁਹਾਡੇ ਨਿਕਲਦੇ ਹੋਏ ਸਾਡੇ ਤੋਂ ਕਰਵਾ ਲਿਆ ਕਰੋ। ਪਰ ਮੈਂ ਨਾ ਮੈਂ ਮਤਲਬ ਪੇਂਟ ਪੂੰਟ ਇੰਨਾ ਵੱਧ ਨਹੀਂ, ਬੜਾ ਨਹੀਂ ਮੈਂ ਲਾਈਕ ਕਰਦੀ ਪੇਂਟ। ਤੇ ਮੈਂ ਕਿਹਾ ਵੀ ਅਸੀਂ ਨਹੀਂ ਪੇਂਟ ਵਗੈਰਾ ਨਹੀਂ ਕਰਾਉਣਾ। ਕਹਿੰਦੇ ਬਹੁਤ ਆਈ ਵੀ ਦੀਦੀ ਕੋਈ ਨਾ, ਚੱਲ ਸਾਡੀ ਵੀ ਹੈਲਪ ਹੋ ਜੂਗੀ, ਸਾਡਾ ਵੀ ਕੋਈ ਕੰਮ ਚੱਲ ਪਊਗਾ, ਤੁਸੀਂ ਲੈ ਲਓ। ਮੈਂ ਕਿਹਾ ਚੱਲ ਐਂ ਕਰੋ ਵੀ ਇੱਕ ਦੁਪੱਟਾ ਮੈਨੂੰ ਥੋੜ੍ਹਾ ਜਿਹਾ ਵਾਹਵਾ ਲੱਗਿਆ, ਐਵੇਂ ਨਹੀਂ ਹੈ ਕਿ ਮੈਨੂੰ ਬਾਹਲਾ ਸੋਹਣਾ ਲੱਗਿਆ, ਚਲੋ ਅਗਲਾ ਇਹਨੇ ਜਦੋਂ ਕਹਿ ਤਾ ਨਾ ਤੇ ਮੈਂ ਕਿਹਾ ਚਲੋ ਠੀਕ ਹੈ। ਮੈਂ ਕਿਹਾ ਚੱਲ ਮੈਨੂੰ ਮੇਰੇ ਲਈ ਪਰਸਨਲ ਦੁਪੱਟਾ ਭੇਜ ਦਿਓ ਇਹ ਵੀ ਮੈਂ ਲੈ ਲੂੰਗੀ ਚਲੋ। ਤੇ ਬਾਰਾਂ ਸੌ ਦਾ ਦੁਪੱਟਾ ਸਮੇਤ, ਦੁਪੱਟਾ ਤੇ ਸਮੇਤ ਪੇਂਟ ਉਹਦੇ ਤੇ ਬਾਰਾਂ ਸੌ ਦਾ ਮੈਂ ਉਹਨਾਂ ਤੋਂ ਮੰਗਾ ਲਿਆ ਜੀ। ਪੇਮੈਂਟ ਪਵਾ ਲਈ ਉਹਨਾਂ ਨੇ ਮੇਰੇ ਤੋਂ। ਜੇ ਮੈਂ ਆਖਿਆ ਚਲੋ ਅਗਲਾ ਵੀ ਤਾਂ ਮੈਨੂੰ ਮੇਰੇ ਤੇ ਵਿਸ਼ਵਾਸ ਕਰਕੇ, ਮੈਂ ਵੀ ਤਾਂ ਕੰਮ ਕਰ ਹੀ ਰਹੀ ਹਾਂ, ਅਗਲਾ ਪਾਉਂਦਾ ਮੈਨੂੰ ਪੇਮੈਂਟ ਤੇ ਸੂਟ ਭੇਜਦੇ ਆ, ਚਲੋ ਇਹ ਰੂਲ ਹੁੰਦਾ ਹੈ ਨਾ। ਮੈਂ ਜੀ ਉਹਨਾਂ ਨੂੰ ਪੇਮੈਂਟ ਪਾਤੀ, ਦੁਪੱਟਾ ਨਹੀਂ ਆਇਆ, ਤਿੰਨ ਮਹੀਨੇ ਲੰਘ ਗਏ, ਢਾਈ ਤਿੰਨ ਸਾਢੇ ਤਿੰਨ ਮਹੀਨੇ ਲੰਘ ਗਏ। ਮੈਂ ਵਿੱਚ ਵਿੱਚ ਪੁੱਛਦੀ ਵੀ ਰਹਾ, ਮੈਂ ਪਹੁੰਚਿਆ ਨਹੀਂ ਜੀ ਪਤਾ ਕਰਾਂਗੇ, ਪਹੁੰਚਿਆ ਨਹੀਂ ਜੀ ਪਤਾ ਕਰਾਂਗੇ। ਮੈਨੂੰ ਇੱਕ ਟਰੈਕਿੰਗ ਨੰਬਰ ਜਿਹਾ ਦੇਤਾ ਵੀ ਆਹ ਤੁਸੀਂ ਫਰੀਦਕੋਟ ਫਲਾਨਿਆਂ ਦੇ ਪਤਾ ਕਰ ਲਓ, ਪਤਾ ਨਹੀਂ ਸਕਾਈ ਲੈਣ ਕੇ ਕਿਹੜੇ ਸੀਗੇ। ਮੈਂ ਉਹਨਾਂ ਦੇ ਗਈ, ਉੱਥੇ ਨਹੀਂ ਹੈਗਾ। ਟਰੈਕੂਨ ਵਾਲਿਆਂ ਦਾ ਦੇਤਾ ਪਹਿਲਾਂ, ਉੱਥੇ ਗਈ, ਉਹ ਕਹਿੰਦੇ ਜੀ ਸਾਡੇ ਕੋਲ ਤਾਂ ਨਹੀਂ ਆਇਆ, ਵੀ ਇਹ ਫਲਾਨਿਆਂ ਕੋਲੇ ਨਾ ਆਇਆ ਹੋਵੇ। ਉਹਨਾਂ ਦੇ ਗਈ, ਉਹ ਉਹ ਕਹਿੰਦੇ ਸਾਡੇ ਕੋਲ ਨਹੀਂ ਆਇਆ। ਫਿਰ ਜਦੋਂ ਦੱਸਿਆ ਤੇ ਫਿਰ ਕਹਿੰਦੇ ਕਿ ਚਲੋ ਹਾੜੀ ਦਾ ਸਾਡਾ ਨਾ ਲੰਘ ਜਾਣ ਦਿਓ, ਉਸ ਤੋਂ ਬਾਅਦ ਵਿਹਲੇ ਹੋ ਕੇ ਪਤਾ ਕਰਦੇ ਹਾਂ। ਉਹ ਵੀ ਲੰਘ ਗਈ ਜੀ ਹਾੜੀ ਵੀ। ਫਿਰ ਕਿਹਾ, ਫਿਰ ਕਹਿੰਦੇ ਤੁਸੀਂ ਐਂ ਕਰੋ, ਤੁਹਾਨੂੰ ਨੰਬਰ ਦੇ ਦਿੰਦੇ ਹਾਂ, ਤੁਸੀਂ ਨਾ ਪਾਰਸਲ ਵਾਲਿਆਂ ਤੋਂ ਪੈਸੇ ਲੈ ਲਓ, ਉਹਨਾਂ ਨੂੰ ਕਹਿ ਦਿਓ ਵੀ ਤੁਹਾਨੂੰ ਪੈਸੇ ਦੇ ਦੇਣਗੇ। ਦੇਖੋ ਤੁਸੀਂ ਕਿੱਡੀ ਗਲਤ ਗੱਲ ਹੈ ਵੀ ਪੈਸੇ ਮੈਂ ਤੁਹਾਨੂੰ ਪਾਏ, ਚੀਜ਼ ਮੇਰੀ ਪਹੁੰਚੀ ਨਹੀਂ, ਔਰ ਮੈਂ ਉਹਨਾਂ ਨੂੰ ਕਹਾਂ ਪ੍ਰਾਈਵੇਟ ਕੋਰੀਅਰ ਵਾਲਿਆਂ ਨੂੰ ਕਿ ਤੁਸੀਂ ਮੈਨੂੰ ਪੈਸੇ ਪਾਓ। ਮੈਂ ਕਿਹਾ ਵੀ ਮੈਂ ਤਾਂ ਨਹੀਂ ਉਹਨਾਂ ਨੂੰ ਕਹਿੰਦੀ ਹੈਗੀ ਪੈਸੇ, ਮੈਂ ਤਾਂ ਤੁਹਾਨੂੰ ਪਾਏ, ਮੈਂ ਤਾਂ ਤੁਹਾਡੇ ਤੋਂ ਲੈਣੇ ਨੇ, ਉਹਨਾਂ ਨੂੰ ਕਿਉਂ ਕਹਾਂ। ਤੇ ਚਲੋ ਕਹਿੰਦੇ ਅਸੀਂ ਕਰਦੇ ਹਾਂ ਗੱਲ। ਥੋੜ੍ਹੇ ਜਿਹੇ ਦਿਨਾਂ ਬਾਅਦ ਮੈਂ ਫੇਰ ਫੋਨ ਕੀਤਾ, ਲੈ ਤੁਸੀਂ ਤਾਂ ਜੀ ਸਾਨੂੰ ਫੋਨ ਹੀ ਨਹੀਂ ਕੀਤਾ, ਹੱਦ ਹੋ ਗਈ ਵੀ ਤੁਸੀਂ ਸਾਡੇ ਪੈਸੇ ਦੇਣੇ ਆ ਔਰ ਤੁਸੀਂ ਕੀ ਸੋਚ ਰਹੇ ਹੋ ਕਿ ਅਗਲਾ ਫੋਨ ਕਰੂ ਤਾਂ ਦੇਵਾਂਗੇ। ਤੇ ਮੈਂ ਕਿਹਾ ਵੀ ਮੈਂ ਪੈਸੇ ਲੈਣੇ ਆ, ਮੇਰੇ ਮੈਂ ਤੁਹਾਨੂੰ ਕਹਿ ਰੱਖਿਆ ਤੇ ਤੁਸੀਂ ਹਜੇ ਉਡੀਕਦੇ ਹੋ ਵੀ ਫੋਨ ਆਊਗਾ। ਫੇਰ ਕਹਿੰਦੇ ਕਿ ਸਾਨੂੰ ਤਾਂ ਉਹਨੇ ਹਜ਼ਾਰ ਦਿੱਤਾ, ਤੁਹਾਨੂੰ ਹਜ਼ਾਰ ਪਾ ਦੇਣੇ। ਦੇਖੋ ਵੀ ਇਹਦਾ ਕੀ ਮਤਲਬ ਹੋਇਆ ਵੀ ਤੁਹਾਨੂੰ ਕੋਰੀਅਰ ਵਾਲੇ ਨੇ ਹਜ਼ਾਰ ਪਾਇਆ, ਤੁਸੀਂ ਮੇਰਾ ਬਾਰਾਂ ਸੌ ਦੇਣਾ, ਭਾਵੇਂ ਆਪਦੇ ਪੱਲਿਓਂ ਦਿਓ, ਐਂ ਥੋੜ੍ਹੀ ਹੈ ਵੀ ਕੋਰੀਅਰ ਵਾਲਾ ਤੁਹਾਨੂੰ ਦੇਊਗਾ ਪੂਰੇ ਤਾਂ ਤੁਸੀਂ ਮੈਨੂੰ ਦਿਓਗੇ। ਲਓ ਜੀ ਮੇਰ ਮੈਂ ਉਹਨਾਂ ਨਾਲ ਉਹਨਾਂ ਨੂੰ ਇਹ ਕਿਹਾ ਵੀ ਵੀ ਮੈਂ ਪੈਸੇ ਤੁਹਾਨੂੰ ਪਾਏ ਆ, ਨਾ ਕਿ ਕੋਰੀਅਰ ਵਾਲੇ ਨੂੰ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਮੇਰੇ ਪੈਸੇ ਵਾਪਸ ਦਿਓ ਕਿਉਂਕਿ ਮੇਰੇ ਕੋਲ ਚੀਜ਼ ਨਹੀਂ ਆਈ। ਉਲਟਾ ਕਹਿੰਦੇ ਜੀ ਸਾਡਾ ਤਾਂ ਦੁਪੱਟਾ ਵੀ ਗਿਆ ਤੇ ਸਾਡੇ ਤੇ ਪੈਸੇ ਵੀ ਗਏ ਹਜ਼ਾਰ ਰੁਪਈਏ। ਲੈ ਉਹਦੇ 'ਚ ਮੇਰਾ ਕੀ ਕਸੂਰ ਹੈ ਵੀ ਤੁਹਾਡਾ ਦੁਪੱਟਾ ਗਿਆ? ਮੈਂ ਮੇਰੇ ਕੋਲੇ ਵੀ ਤਾਂ ਨਾ ਤਾਂ ਚੀਜ਼ ਪਹੁੰਚੀ ਤੁਹਾਡੀ, ਨਾ ਮੇਰੇ ਕੋਲ ਪੂਰੇ ਪੈਸੇ ਆਏ, ਤੇ ਮੈਨੂੰ ਕਾਹਦੀ ਸਜ਼ਾ ਲਾਈ ਦੋ ਸੌ ਰੁਪਈਆ।
ਕਹਿੰਦੀ ਜਦੋਂ ਉਹਨੇ ਦੋ ਸੌ ਦੇਤਾ ਉਦੋਂ ਦੇ ਦਾਂਗੇ। ਉਹਨੇ ਤਾਂ ਭਾਵੇਂ ਦੇਤਾ ਹੋਵੇ, ਪਰ ਮੈਨੂੰ ਨਹੀਂ ਆਇਆ ਮੁੜ ਕੇ, ਨਾ ਹੀ ਮੈਨੂੰ ਮੈਨੂੰ ਪਤਾ ਸੀਗਾ ਵੀ ਮੈਨੂੰ ਆਉਣਾ ਵੀ ਨਹੀਂ। ਦੇਖੋ, ਉਹ ਦੋ ਸੌ ਰੁਪਏ ਦੀ ਠੱਗੀ ਵੀ ਮੇਰੇ ਕੋਲੋਂ ਗਈ, ਵੱਜ ਗਈ, ਤੇ ਹੁਣ ਸਾਢੇ ਇੱਕੀ ਸੌ ਦੀ ਠੱਗੀ ਵੀ ਮੇਰੇ ਨਾਲ ਵੱਜ ਗਈ। ਇਹ ਤਾਂ ਮੈਂ ਸਾਢੇ ਤੇਈ ਸੌ ਦੀ ਠੱਗੀ ਖਾ ਚੁੱਕੀ ਹਾਂ ਤੇ ਵਿਸ਼ਵਾਸ ਉੱਠ ਜਾਂਦਾ ਦੂਜੀਆਂ ਭੈਣਾਂ ਤੋਂ। ਸੋ ਪਲੀਜ਼, ਇਹਨਾਂ ਨਾਲ ਨਾ ਤਾਂ ਤੁਹਾਡੀਆਂ ਕੋਠੀਆਂ ਪੈਣੀਆਂ ਨੇ ਔਰ ਨਾ ਹੀ ਮੈਨੂੰ ਆਏਂ ਆ ਕਿ ਮੈਨੂੰ ਕੋਈ ਘਾਟੇ ਪੈ ਜਾਣੇ ਨੇ। ਪਰ ਦੁੱਖ ਉਦੋਂ ਹੁੰਦਾ ਕਿ ਜਦੋਂ ਤੁਸੀਂ ਬਹੁਤ ਜ਼ਿਆਦਾ ਮਿਹਨਤ ਕਰਦੇ ਹੋ, ਸਵੇਰ ਤੋਂ ਸ਼ਾਮ ਤੱਕ ਤੁਰੇ ਫਿਰਦੇ ਹੋ, ਜੀ ਸਭ ਦਾ ਕਰਦਾ ਕਿ ਆਰਾਮ ਨਾਲ ਪਈਏ ਬੈੱਡ ਤੇ ਰੈਸਟ ਕਰੀਏ, ਤੇ ਪਰ ਆਪਾਂ ਫਿਰ ਵੀ ਧੱਕੇ ਖਾਂਦੇ ਤੁਰੇ ਫਿਰੇ ਜਾਂਦੇ ਹਾਂ। ਤੇ ਫਿਰ ਤੁਸੀਂ ਜੇ ਕੋਈ ਇਸ ਤਰ੍ਹਾਂ ਧੋਖਾ ਕਰਦਾ ਜਾਂ ਠੱਗੀ ਕਰਦਾ, ਫਿਰ ਤਾਂ ਬਹੁਤ ਮਾੜੀ ਗੱਲ ਹੈ ਨਾ। ਤੁਹਾਡੀ ਜ਼ਮੀਰ ਪਤਾ ਨਹੀਂ ਕਿਵੇਂ ਅਲਾਓ ਕਰਦੀ ਹੈ, ਤੁਹਾਡੀ ਆਤਮਾ ਪਤਾ ਨਹੀਂ ਕਿਵੇਂ ਮੰਨਦੀ ਹੈ ਕਿ ਕਿਸੇ ਨਾਲ ਠੱਗੀ ਕਰ ਲਓ। ਠੱਗੀ ਕਰੇ ਹੋਏ ਸੂਟ, ਫ੍ਰੀ ਦੇ ਆਏ ਹੋਏ ਸੂਟ ਪਾ ਕੇ ਤੁਸੀਂ ਕਿੱਧਰ ਨੂੰ ਜਾਓਗੇ? ਕੀ ਤੁਹਾਡਾ ਜੀ ਕਰੂਗਾ? ਕਿ ਤੁਹਾਨੂੰ ਲੱਗੂਗਾ ਕਿ ਹਾਂ ਇਹ ਸੂਟ ਮੈਂ ਇਹਦਾ ਮੁੱਲ ਤਾਰਿਆ? ਕਿਸੇ ਨੇ ਧੋਖਾ ਕਰਕੇ ਤੁਸੀਂ ਐਂ ਲਾ ਲਓ ਵੀ ਚੋਰੀ ਦਾ ਸੂਟ ਹੈ। ਜਿਵੇਂ ਵੀਡੀਓ ਨਹੀਂ ਆਉਂਦੀਆਂ ਹੁੰਦੀਆਂ, ਮੈਂ ਇੱਕ ਦੋ ਦਿਨ ਹੋ ਗਏ ਇੱਕ ਵੀਡੀਓ ਦੇਖੀ, ਕਿਸੇ ਬੁਟੀਕ ਤੇ ਲੇਡੀਜ਼ ਗਈਆਂ ਸੂਟ ਲੈਣ, ਉੱਥੇ ਚੱਕ ਚੱਕ ਕੇ ਜੀ ਝੋਲੇ 'ਚ ਦੋ ਤਿੰਨ ਜਾਣੀਆਂ ਨੇ, ਦੋ ਓਹਲਾ ਕਰ ਲੈਂਦੀਆਂ ਨੇ, ਚੱਕ ਕੇ ਝੋਲੇ 'ਚ ਪਾ ਲੈਂਦੀਆਂ ਨੇ। ਪਤਾ ਨਹੀਂ ਇਹ ਕਿਹੜੇ ਗ੍ਰਹਿ ਤੋਂ ਆਈਆਂ ਨੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਇਹ ਲੋਕ ਕਿੱਥੋਂ ਆਏ ਨੇ, ਕਿਹੋ ਜਿਹੇ ਇਹਨਾਂ ਦੇ ਸੰਸਕਾਰ ਨੇ, ਕੀ ਇਹਨਾਂ ਨੂੰ ਸਿਖਾਇਆ ਘਰੇ ਚੋਰੀਆਂ ਠੱਗੀਆਂ ਮਾਰਨ। ਦੁਨੀਆ ਚੋਰੀਆਂ ਠੱਗੀਆਂ ਤੇ ਹੋ ਗਈ ਜੀ, ਕੰਮ ਕਰਕੇ ਕੋਈ ਰਾਜੀ ਨਹੀਂ। ਜੇ ਸਾਰੇ ਲੋਕ ਵਧੀਆ ਮਿਹਨਤ ਕਰਨ ਤਾਂ ਦੁਨੀਆ ਸਵਰਗ ਬਣ ਜੇ ਤੇ ਠੱਗੀਆਂ ਚੋਰੀਆਂ ਦੀ ਲੋੜ ਨਾ ਪਵੇ। ਇਹ ਜਿਹੜੀਆਂ ਠੱਗੀਆਂ ਚੋਰੀਆਂ ਇੱਥੇ ਮਾਰੀ ਜਾਂਦੇ ਆ ਨਾ, ਇਹ ਉਹ ਪਰਮਾਤਮਾ ਤੋਂ ਓਹਲਾ ਨਹੀਂ ਰੱਖ ਸਕਦੇ ਤੁਸੀਂ। ਇਹ ਠੱਗੀਆਂ ਤੁਹਾਡੀਆਂ ਇੱਥੇ ਹੀ ਨਿਕਲ ਜਾਣੀਆਂ ਨੇ। ਕਈ ਵਾਰੀ ਇਹ ਬਿਮਾਰੀਆਂ 'ਚ ਨਿਕਲ ਜਾਂਦੀਆਂ ਨੇ, ਪਰ ਇਨਸਾਨ ਸਮਝਦਾ ਨਹੀਂ ਹੈਗਾ। ਦੁੱਗਣੇ ਤਿੱਗਣੇ ਪਤਾ ਨਹੀਂ ਕਿੰਨੇ ਗੁਣਾ ਹੋ ਕੇ ਤੁਹਾਡੇ ਸਰੀਰ 'ਚੋਂ ਨਿਕਲਣੇ ਨੇ ਇਹ। ਸੋ ਬਸ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ, ਜੇ ਮੈਂ ਤੁਹਾਡੇ ਤੇ ਵਿਸ਼ਵਾਸ ਕਰਦੀ ਹਾਂ, ਤੁਸੀਂ ਉਹ ਵਿਸ਼ਵਾਸ ਤੇ ਖਰੇ ਉਤਰਿਆ ਕਰੋ, ਠੀਕ ਹੈ ਜੀ। ਇਹ ਸਾਰਾ ਕੁਛ ਇੱਥੇ ਹੀ ਰਹਿ ਜਾਣਾ, ਲੈ ਕੇ ਕੁਛ ਨਹੀਂ ਜਾਣਾ ਹੈਗਾ ਕਿਸੇ ਨੇ। ਤੇ ਜੇ ਤੁਹਾਡਾ ਜੀ ਕਰਦਾ ਕਿ ਕੋਈ ਚੀਜ਼ ਲਈਏ ਤਾਂ ਉਹਦਾ ਮੁੱਲ ਵੀ ਜ਼ਰੂਰ ਤਾਰਨਾ ਪੈਂਦਾ ਹੁੰਦਾ। ਫ੍ਰੀ ਦੇ ਵਿੱਚ ਤਾਂ ਦੇਖੋ ਕੁਛ ਵੀ ਨਹੀਂ ਮਿਲਦਾ। ਅੱਜ ਕੱਲ੍ਹ ਤਾਂ ਫ੍ਰੀ 'ਚ ਹੁਣ ਪਾਣੀ ਵੀ ਨਹੀਂ ਮਿਲਦਾ, ਹੈ ਨਾ, ਅਕਸ ਹਵਾ ਵੀ ਨਹੀਂ ਮਿਲਦੀ, ਉਹ ਵੀ ਅੱਜ ਕੱਲ੍ਹ ਆਕਸੀਜਨ ਘਟੀ ਜਾਂਦੀ ਹੈ, ਉਹ ਵੀ ਮੁੱਲ ਦੀ ਮਿਲਦੀ ਹੈ ਸਾਨੂੰ, ਸਾਹ ਵੀ ਮੁੱਲ ਦੇ, ਹਵਾ ਵੀ ਜਿਹੜੀ ਮੁੱਲ ਦੀ ਲੈਣੀ ਪੈਂਦੀ ਹੈ। ਇਸ ਕਰਕੇ ਜਿੰਨਾ ਕੁ ਮਤਲਬ ਆਪਾਂ ਚਾਦਰ ਦੇਖ ਕੇ ਪੈਰ ਪਸਾਰੀਏ, ਜਿੰਨਾ ਕੁ ਸਾਡੇ ਕੋਲ ਹੈ ਓਨਾ ਕੁ ਲੈ ਲਓ। ਇਹ ਥੋੜ੍ਹੀ ਆ ਵੀ ਆਪਾਂ ਚੋਰੀਆਂ ਠੱਗੀਆਂ ਮਾਰ ਕੇ ਤੇ ਫਿਰ ਪਾ ਕੇ ਬਾਹਰ ਨਿਕਲੀਏ ਸੋਹਣਾ ਸੋਹਣਾ, ਹੈ ਨਾ। ਸੋ ਬਸ ਇਹੀ ਸੀਗਾ ਕਿ ਪਰਮਾਤਮਾ ਬਸ ਉਹ ਭੈਣਾਂ ਨੂੰ ਸੁਮੱਤ ਹੀ ਦੇਵੇ, ਆਹ ਭੈਣ ਨੂੰ ਤਾਂ ਸੁਮੱਤ ਹੀ ਦੇਵੇ ਬਸ, ਜਿਨ੍ਹਾਂ ਨੂੰ ਮੈਂ ਇੰਨੇ ਫੋਨ ਕਰੇ, ਮੈਸੇਜ ਪਾਏ ਔਰ ਕੋਈ ਜਵਾਬ ਹੀ ਨਹੀਂ ਦੇ ਰਹੇ। ਤਾਂ ਮਤਲਬ ਇਹ ਹੈ ਕਿ ਤੁਸੀਂ ਦੂਜੇ ਬੰਦੇ ਨੂੰ ਪਾਗਲ ਹੀ ਬਣਾ ਰਹੇ ਹੋ। ਇੰਨੇ ਢੀਠ ਹੋ ਗਏ ਤੁਸੀਂ, ਹੈ ਨਾ, ਵੀ ਦੂਜੇ ਤਾਂ ਪਾਗਲ ਹੀ ਨੇ ਜਿਹੜੇ ਤੁਹਾਨੂੰ ਮੈਸੇਜ ਕਰ ਰਹੇ ਨੇ, ਫੋਨ ਕਰ ਰਹੇ ਨੇ, ਵੀ ਚਲੋ ਆਪਾਂ ਤਾਂ ਦਿੰਦੇ ਨਹੀਂ ਇਹ ਪੈਸੇ, ਤੂੰ ਸੂਟ ਸਮਾ ਤੇ ਪਾ ਤੇ ਬਸ ਨਜ਼ਾਰੇ ਲੈ। ਉਹੀ ਗੱਲ ਆ, ਫਿਰ ਨਾਲ ਹੀ ਰਲ ਜਾਂਦੇ ਨੇ ਸਾਰੇ। ਤੇ ਪਰ ਹੁਣ ਅਗਲੀ ਵਾਰ ਤੋਂ ਤਾਂ ਰਹਿ ਗਏ ਨਾ ਫਿਰ। ਬਸ ਮੈਂ ਤੁਹਾਨੂੰ ਇਹ ਜ਼ਰੂਰ ਦੱਸ ਦਿੰਦੀ ਆ ਕਿ ਉਹ ਸ਼ੇਰੋਂ ਬਾਘਾ ਪਿੰਡ ਤੋਂ ਨੇ। ਜੇ ਕਿਸੇ ਭੈਣ ਨੂੰ ਕਦੇ ਵੀ ਆਰਡਰ ਆਇਆ ਨਾ ਸ਼ੇਰੋਂ ਬਾਘਾ ਪਿੰਡ ਤੋਂ, ਬੁਟੀਕ ਵਾਲੀਆਂ ਭੈਣਾਂ ਵੀ ਮੈਨੂੰ ਸੁਣ ਲਓ, ਵੀ ਜੇ ਕਿਸੇ ਨੂੰ ਸ਼ੇਰੋਂ ਬਾਘਾ ਪਿੰਡ ਤੋਂ ਆਰਡਰ ਆਇਆ ਮੈਂ ਕੱਢ ਲੈਂਦੀ ਹਾਂ, ਤੇ ਤੁਸੀਂ ਮੇਰੇ ਨਾਲ ਜ਼ਰੂਰ ਕੰਟੈਕਟ ਕਰ ਲਿਓ ਕਿ ਇਹਨਾਂ ਤੇ ਵਿਸ਼ਵਾਸ ਕਰੀਏ ਕਿ ਨਾ। ਵਿਸ਼ਵਾਸ ਨਾ ਕਰਿਓ ਬਸ। ਹੋ ਸਕਦਾ ਤੇ ਭੈਣਾਂ ਨਾ ਹੀ ਕਰਦੀਆਂ ਹੋਣ, ਮੈਂ ਹੀ ਛੇਤੀ ਕਰ ਲੈਂਦੀ ਹਾਂ ਵਿਸ਼ਵਾਸ। ਮੇਰੀ ਆਦਤ ਥੋੜ੍ਹੀ ਜਿਹੀ ਹੈਗੀ ਹੈ ਕਿ ਮੈਂ ਛੇਤੀ ਵਿਸ਼ਵਾਸ ਕਰ ਲੈਂਦੀ ਹਾਂ। ਅੰਮ੍ਰਿਤਸਰ ਡਿਸਟ੍ਰਿਕਟ ਤੋਂ ਨੇ ਜੀ ਉਹ, ਠੀਕ ਹੈ। ਮੈਂ ਨਾਮ ਨਹੀਂ ਬੋਲਣਾ ਚਾਹੁੰਦੀ ਹੈਗੀ ਉਹ ਭੈਣ ਦਾ, ਫਿਰ ਵੀ ਇੰਨਾ ਕੁ ਤਾਂ ਮੈਂ ਮੇਰੀ ਜ਼ਮੀਰ ਹੈਗੀ ਹੈ ਕਿ ਮੈਂ ਕਿਸੇ ਨੂੰ ਇੰਨਾ ਵੀ ਬਦਨਾਮ ਨਾ ਕਰਾਂ ਕਿ ਅਗਲੇ ਦਾ ਨਾਮ ਲੈ ਕੇ। ਬਸ ਮੈਨੂੰ ਇਹ ਪਤਾ ਕਿ ਪਿੰਡ ਸ਼ੇਰੋਂ ਬਾਘਾ ਹੈਗਾ, ਤਹਿਸੀਲ ਬਾਬਾ ਬਕਾਲਾ ਤੇ ਅੰਮ੍ਰਿਤਸਰ ਤੋਂ ਹੈਗੇ ਨੇ ਉਹ। ਅੰਮ੍ਰਿਤਸਰ ਦੇ ਲੋਕ ਬਹੁਤ ਅੱਛੇ ਨੇ ਜੀ, ਮੈਂ ਸੋਚਦੀ ਹਾਂ ਮਾਝੇ ਦੇ ਲੋਕ ਬਹੁਤ ਅੱਛੇ ਨੇ, ਵਧੀਆ ਨੇ, ਬਹੁਤ ਅੱਛੀ ਡੀਲਿੰਗ ਹੈ। ਮੇਰੇ ਨਾਲ ਬਹੁਤ ਜ਼ਿਆਦਾ ਜਿਹੜਾ ਕਸਟਮਰ ਹੈਗਾ ਨਾ, ਉਹ ਲੁਧਿਆਣੇ ਦਾ ਤੇ ਅੰਮ੍ਰਿਤਸਰ ਦਾ, ਜਲੰਧਰ ਦਾ, ਇੱਧਰਲੇ ਕਸਟਮਰ ਮੇਰੇ ਬਹੁਤ ਜ਼ਿਆਦਾ ਨੇ। ਪਤਾ ਨਹੀਂ ਇੱਧਰ ਨੂੰ ਸਾਡਾ ਏਰੀਆ ਜਿਹਾ ਰਹਿ ਜਾਂਦਾ ਫਰੀਦਕੋਟ ਦਾ, ਹਨਾ। ਤੇ ਪਰ ਕਦੇ ਵੀ ਕਿਸੇ ਨਾਲ ਕਿਸੇ ਨੇ ਇਸ ਤਰ੍ਹਾਂ ਨਹੀਂ ਕੀਤਾ ਕਦੇ ਵੀ। ਔਰ ਮੇਰੇ ਵੱਲੋਂ ਆਪਦੀ ਪੂਰੀ ਕੋਸ਼ਿਸ਼ ਹੁੰਦੀ ਹੈ, ਜੇ ਕਦੇ ਵੀ ਮੇਰੇ ਸੂਟ ਦੇ ਵਿੱਚ, ਭੇਜੇ ਹੋਏ ਸੂਟ 'ਚ, ਦੁਪੱਟੇ 'ਚ, ਕਿਸੇ 'ਚ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਦੇਖੋ ਆ ਜਾਂਦੀ ਹੈ, ਕੰਮ ਕਰਦੇ ਕਮੀਆਂ ਤਾਂ ਰਹਿਣਗੀਆਂ ਹੀ ਰਹਿਣਗੀਆਂ, ਨੁਕਸ ਤਾਂ ਰਹਿਣਗੇ ਹੀ ਰਹਿਣਗੇ। ਜਿਹੜੇ ਕੰਮ ਕਰਨਗੇ ਨੁਕਸ ਵੀ ਉਹਨਾਂ ਤੋਂ, ਗਲਤੀਆਂ ਵੀ ਉਹਨਾਂ ਤੋਂ ਹੋਣਗੀਆਂ, ਜਿਹਨੇ ਵਿਹਲੇ ਬੈਠੇ ਰਹਿਣਾ ਉਹਨਾਂ ਤੋਂ ਥੋੜ੍ਹੀ ਗਲਤੀਆਂ ਹੋਣਗੀਆਂ। ਸੋ ਹੋ ਜਾਂਦੀਆਂ ਨੇ ਕਈ ਵਾਰੀ, ਕੋਈ ਚੈਕਿੰਗ ਦੇ ਵਿੱਚ ਰਹਿ ਜਾਂਦੀ ਹੈ ਕਮੀ। ਜੇ ਮੈਨੂੰ ਭੈਣਾਂ ਕਹਿੰਦੀਆਂ ਨੇ ਕਿ ਇਹਦੇ 'ਚ ਇਸ ਤਰ੍ਹਾਂ ਹੋ ਗਿਆ ਜੀ, ਆਪਾਂ ਕਹਿ ਦਿੰਦੇ ਹਾਂ ਵੀ ਜਾਂ ਤਾਂ ਵਾਪਸ ਕਰ ਦਿਓ, ਐਡਜਸਟਮੈਂਟ ਕਰਾਉਣੀ ਹੈ ਐਡਜਸਟਮੈਂਟ ਕਰਾ ਲਓ, ਜਿੰਨੀ ਐਡਜਸਟਮੈਂਟ ਕਰਾਉਣੀ ਆਪਾਂ ਅਗਲੇ ਸੂਟ 'ਚ ਕਰ ਦਾਂਗੇ। ਤਾਂ ਉਹ ਸਹਿਮਤ ਹੁੰਦੀਆਂ ਨੇ, ਹੈ ਨਾ, ਜਾਣ ਬੁੱਝ ਕੇ ਕੋਈ ਇਸ ਤਰ੍ਹਾਂ ਨਹੀਂ ਕਰਦਾ। ਪਰ ਮੈਨੂੰ ਅੰਮ੍ਰਿਤਸਰ ਵਾਲੇ ਲੋਕਾਂ 'ਤੇ ਪੂਰਾ ਐਨ ਵਿਸ਼ਵਾਸ ਹੈ। ਮੈਂ ਨਹੀਂ ਕਹਿੰਦੀ ਹੈਗੀ ਕਿ ਉਹ ਮਾੜੇ ਨੇ, ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ, ਪਰ ਆਹ ਭੈਣ ਹੈ ਜਿਹੜੀ, ਇਹ ਤਾਂ ਮੈਨੂੰ ਯਾਦ ਹੀ ਰਹੂਗੀ, ਭੁੱਲ ਨਹੀਂ ਸਕਦੀ ਹੈਗੀ ਮੈਂ ਕਦੇ। ਇਹੋ ਜਿਹੇ ਬੰਦੇ ਦਾ ਆਪਾਂ ਨਾਂ ਨਹੀਂ ਭੁੱਲ ਸਕਦੇ ਕਦੇ ਵੀ, ਕਿਉਂਕਿ ਜਾਂ ਤਾਂ ਸਾਨੂੰ ਬਹੁਤ ਜਿਹੜੇ ਐਕਸਟਰੀਮ 'ਤੇ ਬਹੁਤ ਵਧੀਆ ਹੁੰਦੇ ਨੇ ਉਹ ਲੋਕ ਯਾਦ ਰਹਿੰਦੇ ਨੇ, ਜਾਂ ਸਭ ਤੋਂ ਜਿਹੜੇ ਘਟੀਆ ਹੁੰਦੇ ਨੇ ਉਹ ਲੋਕ ਯਾਦ ਰਹਿੰਦੇ ਨੇ। ਸੋ ਇਹ ਵਧੀਆ ਵਾਲਿਆਂ 'ਚ ਤਾਂ ਹੈ ਨਹੀਂ ਤੇ ਦੂਜੀ ਕੈਟੇਗਰੀ 'ਚ ਨੇ। ਦੁੱਖ ਬਹੁਤ ਜ਼ਿਆਦਾ ਹੁੰਦਾ ਮੈਨੂੰ, ਮੈਨੂੰ ਇਹ ਚੀਜ਼ ਰੜਕਦੀ ਬਹੁਤ ਹੈ। ਹੁਣ ਮੈਂ ਤੁਹਾਨੂੰ ਰੀਅਲੀ ਸੱਚ ਦੱਸਾਂ ਨਾ, ਇਹ ਨਹੀਂ ਹੈ ਕਿ ਹੁਣ ਇੱਕੀ ਸਾਢੇ ਇੱਕੀ ਸੌ ਬਿਨਾਂ ਮੇਰਾ ਕੰਮ ਖੜ੍ਹਾ ਹੈ, ਗੱਲ ਉਹ ਨਹੀਂ ਹੈਗੀ। ਗੱਲ ਇਹ ਹੈ ਕਿ ਮੈਨੂੰ ਰੜਕਦੀ ਤਾਂ ਹੈ ਕਿ ਬੰਦਾ ਤੁਹਾਨੂੰ ਮੂਰਖ ਬਣਾ ਰਿਹਾ ਜਾਣ ਬੁੱਝ ਕੇ। ਤੁਸੀਂ ਮਿਹਨਤ ਕਰ ਰਹੇ ਹੋ ਹੁਣ ਦਿਨ ਰਾਤ, ਔਰ ਬੰਦਾ ਤੁਹਾਨੂੰ ਮੂਰਖ ਬਣਾ ਰਿਹਾ, ਤੁਹਾਡਾ ਫੋਨ ਨਹੀਂ ਚੱਕ ਰਿਹਾ। ਇੱਕ ਵਾਰੀ ਫੋਨ ਚੱਕ ਲਿਆ ਉਹਨਾਂ ਦੇ ਹਸਬੈਂਡ ਨੇ, ਤੇ ਮੈਂ ਰਾਤ ਨੂੰ ਫੋਨ ਕੀਤਾ ਸੀ, ਮੈਨੂੰ ਨਹੀਂ ਪਤਾ ਸੀਗਾ ਕਿ ਕੌਣ ਚੱਕੂ, ਮੈਨੂੰ ਸੀਗਾ ਕਿ ਉਹ ਆਪ ਚੱਕਣਗੇ ਕਿਉਂਕਿ ਆਪ ਉਸੇ ਫੋਨ 'ਤੇ ਗੱਲ ਕਰਦੀ ਸੀ ਉਹ। ਮੈਂ ਉੱਤੇ ਫੋਨ ਕੀਤਾ, ਉਹਦੇ ਹਸਬੈਂਡ ਨੇ ਚੱਕਿਆ, ਮੈਂ ਕਿਹਾ ਵੀ ਭੈਣ ਜੀ ਨਾਲ ਗੱਲ ਕਰਾ ਦਿਓ, ਉਹ ਨਹੀਂ ਹੈਗੇ, ਤੁਸੀਂ ਮੈਨੂੰ ਦੱਸੋ। ਆਪਾਂ ਫੋਨ ਕੱਟਤਾ ਕਿਉਂਕਿ ਆਪਾਂ ਨਹੀਂ ਰਾਤ ਨੂੰ ਕਿਸੇ ਵੀ ਜੈਂਟਸ ਨਾਲ ਅਗਲੇ ਦੇ ਕੋਈ ਡਰਿੰਕ ਕੀਤੀ ਜਾਂ ਕੁਛ ਵੀ ਹੋਵੇ, ਹੈ ਨਾ, ਆਪਾਂ ਬੰਦ ਕਰਤਾ ਫੋਨ। ਫਿਰ ਦੋ ਵਾਰੀ ਫੋਨ ਆਇਆ, ਮੈਂ ਨਹੀਂ ਚੱਕਿਆ। ਤੇ ਉਦੋਂ ਬਾਅਦ ਅਗਲੇ ਦਿਨ ਮੈਂ ਫੋਨ ਕਰਿਆ, ਉਦੋਂ ਬਾਅਦ ਜੀ ਉਹਨਾਂ ਨੇ, ਮੈਂ ਉਹਨਾਂ ਨੂੰ ਇਹ ਦੱਸਤਾ ਕਿ ਮੈਂ ਫਰੀਦਕੋਟ ਤੋਂ ਫਸਟ ਚੁਆਇਸ ਤੋਂ ਬੋਲਦੀ ਹਾਂ ਤੇ ਭੈਣ ਮੇਰੇ ਤੋਂ ਸੂਟ ਲੈਂਦੇ ਨੇ, ਤੁਹਾਡੇ ਮਿਸਿਸ ਮੇਰੇ ਤੋਂ ਸੂਟ ਲੈਂਦੇ ਨੇ, ਤੇ ਉਹਨਾਂ ਨਾਲ ਪੇਮੈਂਟ ਦੀ ਗੱਲ ਕਰਨੀ ਹੈ। ਦੇਖੋ ਜੀ, ਉਦੋਂ ਮੁੜ ਕੇ ਕਿਸੇ ਨੇ ਫੋਨ ਨਹੀਂ ਚੱਕਿਆ, ਕਿਸੇ ਨੇ ਮੈਸੇਜ ਦਾ ਜਵਾਬ ਨਹੀਂ ਦਿੱਤਾ। ਮੈਸੇਜ ਵੀ ਪਾਤੇ, ਲਿਖ ਕੇ ਵੀ ਪਾਤੇ, ਬੋਲ ਕੇ ਵੀ ਪਾਤੇ ਵੀ ਮੇਰੀ ਪੇਮੈਂਟ ਪਾ ਦਿਓ, ਅੱਜ ਵੀ ਪਾ ਕੇ ਹਟੀ ਹਾਂ, ਕੋਈ ਜਵਾਬ ਨਹੀਂ ਆਉਂਦਾ। ਬਸ ਦੁੱਖ ਇਹ ਮੈਨੂੰ ਰੜਕਦੇ ਬਹੁਤ ਨੇ, ਮੈਨੂੰ ਬਹੁਤ ਜ਼ਿਆਦਾ ਤਕਲੀਫ ਹੈ ਇਸ ਚੀਜ਼ ਦੀ ਕਿ ਬੰਦਾ ਤੁਹਾਨੂੰ ਮੂਰਖ ਬਣਾ ਰਿਹਾ।
ਕਿ ਅਸੀਂ ਤਾਂ ਨਹੀਂ ਪੈਸੇ ਦਿੰਦੇ ਹੈਗੇ ਭਾਈ, ਚਲੋ ਮੈਸੇਜ ਤੁਸੀਂ, ਹੈ ਨਾ, ਜਾਂ ਤਾਂ ਮੇਰਾ ਨੰਬਰ ਹੀ ਬਲੌਕ ਕਰ ਦਿਓ ਫਿਰ ਹੁਣ, ਵੀ ਮੈਸੇਜ ਜਾਵੇ ਹੀ ਨਾ। ਤੇ ਮੈਸੇਜ ਵੀ ਚਲਿਆ ਜਾਂਦਾ ਤੇ ਜਵਾਬ ਵੀ ਨਹੀਂ ਆ ਰਿਹਾ, ਅਗਲਾ ਦੇਖ ਕੇ ਛੱਡ ਰਿਹਾ। ਸੋ ਇਹ ਚੀਜ਼ਾਂ ਨੇ ਜਿਹੜੀਆਂ ਸਾਰੀਆਂ ਇੱਥੇ ਰਹਿ ਜਾਂਦੀਆਂ ਨੇ, ਠੀਕ ਹੈ। ਪ੍ਰਮਾਤਮਾ ਤੋਂ ਕੋਈ ਓਹਲਾ ਨਹੀਂ ਰੱਖ ਸਕਦਾ, ਉਹਨੇ ਤਾਂ ਕੱਢ ਹੀ ਦੇਣੇ ਨੇ ਤੁਹਾਡੇ, ਪਤਾ ਨਹੀਂ ਕਿੰਨੇ ਗੁਣਾ ਕਰਕੇ ਕੱਢੂਗਾ। ਇਸ ਕਰਕੇ ਕਦੇ ਵੀ ਇਹ ਚੀਜ਼ਾਂ ਦੇ ਵਿੱਚ, ਠੱਗੀ 'ਚ, ਚੋਰੀ 'ਚ, ਇਹਨਾਂ ਚੀਜ਼ਾਂ 'ਚ ਨਹੀਂ ਪੈਣਾ ਚਾਹੀਦਾ, ਧੋਖੇ 'ਚ, ਹੈ ਨਾ। ਤੇ ਚਲੋ ਜੀ, ਬਾਕੀ ਅਗਲੇ ਦੀ ਆਪਦੀ ਮਰਜ਼ੀ ਹੈ। ਦੁਨੀਆ 'ਚ ਤਰ੍ਹਾਂ ਤਰ੍ਹਾਂ ਦੇ ਲੋਕ ਨੇ, ਕੋਈ ਇੱਕ ਪਰਸੈਂਟ, ਦੋ ਪਰਸੈਂਟ, ਮੈਨੂੰ ਤਾਂ ਹੈ ਤਾਂ ਵੈਸੇ ਬਹੁਤ ਜ਼ਿਆਦਾ ਨੇ ਦੁਨੀਆ 'ਚ ਹੁਣ ਇਸ ਤਰ੍ਹਾਂ ਦੇ, ਪਰ ਮੇਰੇ ਨਾਲ ਜਿਹੜੇ ਜੁੜੇ ਨੇ ਉਹਨਾਂ ਦੇ ਵਿੱਚ ਬਸ ਇਹ ਦੋ ਕੇਸ ਮੇਰੇ ਨਾਲ ਹੋਏ ਨੇ ਔਰ ਆਪਣੇ ਤਾਂ ਕੰਨਾਂ ਨੂੰ ਹੱਥ ਲਵਾਤੇ। ਉਹ ਮਲੋਟ ਵਾਲਿਆਂ ਨੇ ਵੀ ਲਵਾਏ ਮੇਰੇ, ਉਹ ਤਾਂ ਮੈਂ ਮਤਲਬ ਯਾਦ ਤਾਂ ਰੱਖੂੰਗੀ। ਦੋ ਸੌ ਰੁਪਈਆ ਕੁਛ ਵੀ ਨਹੀਂ ਹੁੰਦਾ, ਪਰ ਜਿਹੜੀ ਅਗਲੇ ਦਾ ਡੀਲ ਕਰਨ ਦਾ ਤਰੀਕਾ ਸੀ, ਇਹ ਡੀਲਿੰਗ ਵਧੀਆ ਨਹੀਂ ਹੁੰਦੀ। ਤੁਸੀਂ ਇੱਕ ਵਾਰ ਕਰ ਲੈਂਦੇ ਹੋ ਅਗਲੇ ਨਾਲ, ਹਨਾ, ਧੋਖਾ ਦੂਜੀ ਵਾਰ ਥੋੜ੍ਹੀ ਅਗਲਾ ਖਾਊਗਾ। ਸੋ ਜੇ ਸੁਣਦੇ ਵੀ ਨੇ ਤਾਂ ਉਹ ਮੇਰੇ ਨਾਲ ਕੰਟੈਕਟ ਕਰ ਲੈਣ। ਨਾਮ ਤਾਂ ਮੈਂ ਨਾ ਦੋਨਾਂ ਦਾ ਹੀ ਨਹੀਂ ਲਿਆ ਹੈਗਾ, ਸੁਣਦੇ ਹੀ ਹੋਣਗੇ, ਦੇਖ ਵੀ ਲੈਣਗੇ, ਜਿਹੜੇ ਦੇਖਦੇ ਨੇ ਰੋਜ਼ ਹੀ ਦੇਖਦੇ ਨੇ। ਚਲੋ ਠੀਕ ਹੈ ਜੀ, ਅੱਜ ਮੈਂ ਤੁਹਾਡੇ ਨਾਲ ਬਸ ਇਹ ਗੱਲ ਸ਼ੇਅਰ ਕਰਨੀ ਸੀਗੀ, ਡਿਟੇਲ ਦੇ ਵਿੱਚ ਕਰ ਲਈ। ਧਿਆਨ ਰੱਖਿਓ, ਕਦੇ ਵੀ ਕਿਸੇ ਨਾਲ ਧੋਖਾ, ਠੱਗੀ, ਚੋਰੀ ਨਾ ਮਾਰਿਓ। ਹੁਣ ਤਾਂ ਅੱਜ ਕੱਲ੍ਹ ਤਾਂ ਥਾਂ ਥਾਂ ਕੈਮਰੇ ਲੱਗੇ ਹੋਏ ਨੇ, ਜੇ ਦੁਕਾਨਾਂ ਤੇ ਠੱਗੀ ਚੋਰੀ ਮਾਰਨ ਜਾਂਦੇ ਹੋ ਤਾਂ ਉਦੋਂ ਹੀ ਵੀਡੀਓ ਵਾਇਰਲ ਹੋ ਜਾਂਦੀਆਂ ਨੇ। ਤੇ ਬਾਕੀ ਪਰਮਾਤਮਾ ਦਾ ਕੈਮਰਾ ਜਿਹੜਾ ਉਹ ਤਾਂ ਹਮੇਸ਼ਾ ਕੰਮ ਕਰਦਾ ਰਹਿੰਦਾ, ਉਹ ਤਾਂ ਕਦੇ ਬੰਦ ਹੀ ਨਹੀਂ ਹੁੰਦਾ ਹੈਗਾ, ਉਹ ਤਾਂ ਹਮੇਸ਼ਾ ਆਪਣਾ ਕੈਮਰਾ ਜਿਹੜਾ ਚਾਲੂ ਰੱਖਦਾ ਹੈ ਨਾ। ਸੋ ਅੱਗੇ ਜਾ ਕੇ ਆਪਾਂ ਭੁਗਤੀਏ, ਇਹਦੇ ਨਾਲੋਂ ਚੰਗਾ ਕਿ ਇੱਥੇ ਹਿਸਾਬ ਕਿਤਾਬ ਆ ਜਿਹੜੇ ਉਹ ਪੂਰੇ ਕਰ ਜਾਈਏ, ਅਗਲਾ ਕਿਹਨੇ ਦੇਖਿਆ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਕੱਲ੍ਹ ਨੂੰ ਮਿਲਦੇ ਹਾਂ ਫਿਰ ਹੋਰ ਵਲੌਗ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।